ਬਾਬਾ ਜੀ, ਅੱਜ ਵਰ੍ਹਦੇ ਮੀਂਹ ਦੇ ਵਿੱਚ ਵੀ ਜਿਹੜੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਉਹਨਾਂ ਦੇ ਵੱਲੋਂ ਜਿਹੜਾ ਮਹੱਲਾ ਕੱਢਿਆ ਜਾ ਰਿਹਾ, ਸੰਗਤਾਂ ਦਾ ਵੀ ਜਿਹੜਾ ਬੇਹੱਦ ਇਕੱਠ ਉੱਥੇ ਦੇਖਣ ਨੂੰ ਮਿਲਦਾ, ਪਰ ਮੌਸਮ ਬੇਹੱਦ ਖਰਾਬ ਹੈ।
ਹਾਂਜੀ ਵਾਹਿਗੁਰੂ ਜੀ, ਅੱਜ 8 ਪਹਿਰ ਹੋ ਚੁੱਕੇ ਆ। ਇਹ ਜਿਹੜੀ ਹੈ ਝੜੀ ਲੱਗੀ ਹੋਈ ਆ, ਝੜੀ ਲੱਗੀ ਦਾ ਕਾਰਨ ਇਹੋ ਹੀ ਆ, ਆਪਾਂ ਸੁਣ ਅੱਜ ਤੋਂ 7-8 ਸਾਲ ਪਹਿਲਾਂ ਵੀ ਝੜੀ ਲੱਗੀ, ਪਰ ਜਿਹੜੀ ਸ਼ੇਪ ਉਹ 1704 ਈਸਵੀ ਦੀ ਝੜੀ ਲੱਗੀ ਸੀ, ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਆਨੰਦਗੜ੍ਹ ਦੇ ਕਿਲ੍ਹੇ ਨੂੰ ਛੱਡਿਆ ਸੀ। ਆਪਾਂ ਇਤਿਹਾਸ ਦੇ ਵਿੱਚ ਤੇ ਜ਼ਰੂਰ ਪੜ੍ਹਦੇ ਆ। ਵੇਖੋ ਅੱਜ ਸਾਨੂੰ ਕਿੰਨੀ ਦਿੱਕਤ ਆ ਰਹੀ ਆ ਝੜੀ ਦਾ ਕਰਕੇ, ਤੇ ਗੁਰੂ ਸਾਹਿਬ ਨੇ ਤੇ ਆਪਣਾ ਘਰ ਪਰਿਵਾਰ ਉਹਨਾਂ ਦਾ ਸਾਰਾ ਵਿਛੜਿਆ। ਸੋ ਉਹਨਾਂ ਦੀ ਯਾਦ ਦੇ ਵਿੱਚ ਸਾਰੇ ਆਪਾਂ ਜੁੜੇ ਆ। ਸਤਿਗੁਰਾਂ ਦੇ ਸਾਹਿਬਜ਼ਾਦਿਆਂ ਛੋਟੇ ਲਗਟੇ ਜੀਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਯਾਦ 'ਚ ਜੁੜੇ ਆ। ਝੜੀ ਝੁੜੀ ਅੱਗੇ ਕੀ ਆਂਦੀ ਖਾਲਸੇ ਨੂੰ, ਉਹਨਾਂ ਨੂੰ ਆਪਾਂ ਸ਼ਰਧਾ ਦੇ ਜਿਹੜੇ ਆ ਨਤਮਸਤਕ ਹੋ ਰਹੇ ਆ। ਉਹਨਾਂ ਨੂੰ ਜਿੰਨੀ ਵੀ ਆਪਾਂ ਚਰਨ ਬੰਦਨਾ ਕਰ ਲਈ ਓਨੀ ਥੋੜ੍ਹੀ ਆ। ਉਹਦੇ ਲਈ ਭਾਵੇਂ ਆ ਝੜੀ ਤੇ ਕੋਈ ਗੱਲ ਨਹੀਂ, ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦੇ ਅੰਦਰ ਦਰਜ ਹੈ, ਪਾਲਾ ਕੱਕਰ ਬਰਫ ਵਰਸੇ ਭੀ ਗੁਰਸਿੱਖ ਗੁਰ ਦੇਖਣ ਜਾਈ। ਗੁਰੂ ਦੇ ਚਰਨਾਂ ਦੇ ਵਿੱਚ ਭਾਵੇਂ ਜਦੋਂ ਨਤਮਸਤਕ ਹੋਣਾ ਵਾ, ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਨਾਲ ਆਪਾਂ ਹੁਣ ਚਰਨ ਬੰਦਨਾ ਕਰਨੀ ਆ, ਉਹਦੇ ਲਈ ਭਾਵੇਂ ਕੱਕਰ ਪਾਲਾ ਬਰਫਾਂ ਕੋਈ ਵੀ ਵਰਸਦਾ ਰਵੇ, ਇਹ ਖਾਲਸਾ ਤਿਆਰ ਬਰ ਤਿਆਰ ਹੈ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ 1704 ਦੇ ਵਿੱਚ ਇਹ ਦਰਸਾਤਾ ਸੀ, ਆਨੰਦਗੜ੍ਹ ਦੇ ਕਿਲ੍ਹੇ ਨੂੰ ਛੱਡ ਕੇ ਵਰ੍ਹਦੇ ਹੋਏ ਮੀਂਹ ਦੇ ਵਿੱਚ ਸਰਸਾ ਪਾਰ ਕੀਤੀ ਸੀ। ਤੇ ਜੇ ਸਤਿਗੁਰੂ ਜੀ ਜਿਹੜੇ ਆਪਣਾ ਜਿੰਨਾ ਕਦਮਾਂ ਤੇ ਸਤਿਗੁਰੂ ਜੀ ਚੱਲ ਕੇ ਤੇ ਖਾਲਸਾ ਉਹਨਾਂ ਦੇ ਪਿੱਛੇ ਹੀ ਜਾਏਗਾ। ਕਿੰਨੇ ਵੀ ਆਂਧੀ ਤੂਫਾਨ ਕੁਛ ਵੀ ਆ ਜੇ, ਖਾਲਸਾ ਤਿਆਰ ਬਰ ਤਿਆਰ ਹੀ ਰਹੂਗਾ।
ਬਾਬਾ ਜੀ, ਅੱਜ ਵਰ੍ਹਦੇ ਮੀਂਹ ਦੇ ਵਿੱਚ ਵੀ ਜਿਹੜੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਉਹਨਾਂ ਦੇ ਵੱਲੋਂ ਜਿਹੜਾ ਮਹੱਲਾ ਕੱਢਿਆ ਜਾ ਰਿਹਾ, ਸੰਗਤਾਂ ਦਾ ਵੀ ਜਿਹੜਾ ਬੇਹੱਦ ਇਕੱਠ ਉੱਥੇ ਦੇਖਣ ਨੂੰ ਮਿਲਦਾ, ਪਰ ਮੌਸਮ ਬੇਹੱਦ ਖਰਾਬ ਹੈ।
ਹਾਂਜੀ ਵਾਹਿਗੁਰੂ ਜੀ, ਅੱਜ 8 ਪਹਿਰ ਹੋ ਚੁੱਕੇ ਆ। ਇਹ ਜਿਹੜੀ ਹੈ ਝੜੀ ਲੱਗੀ ਹੋਈ ਆ, ਝੜੀ ਲੱਗੀ ਦਾ ਕਾਰਨ ਇਹੋ ਹੀ ਆ, ਆਪਾਂ ਸੁਣ ਅੱਜ ਤੋਂ 7-8 ਸਾਲ ਪਹਿਲਾਂ ਵੀ ਝੜੀ ਲੱਗੀ, ਪਰ ਜਿਹੜੀ ਸ਼ੇਪ ਉਹ 1704 ਈਸਵੀ ਦੀ ਝੜੀ ਲੱਗੀ ਸੀ, ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਆਨੰਦਗੜ੍ਹ ਦੇ ਕਿਲ੍ਹੇ ਨੂੰ ਛੱਡਿਆ ਸੀ। ਆਪਾਂ ਇਤਿਹਾਸ ਦੇ ਵਿੱਚ ਤੇ ਜ਼ਰੂਰ ਪੜ੍ਹਦੇ ਆ। ਵੇਖੋ ਅੱਜ ਸਾਨੂੰ ਕਿੰਨੀ ਦਿੱਕਤ ਆ ਰਹੀ ਆ ਝੜੀ ਦਾ ਕਰਕੇ, ਤੇ ਗੁਰੂ ਸਾਹਿਬ ਨੇ ਤੇ ਆਪਣਾ ਘਰ ਪਰਿਵਾਰ ਉਹਨਾਂ ਦਾ ਸਾਰਾ ਵਿਛੜਿਆ। ਸੋ ਉਹਨਾਂ ਦੀ ਯਾਦ ਦੇ ਵਿੱਚ ਸਾਰੇ ਆਪਾਂ ਜੁੜੇ ਆ। ਸਤਿਗੁਰਾਂ ਦੇ ਸਾਹਿਬਜ਼ਾਦਿਆਂ ਛੋਟੇ ਲਗਟੇ ਜੀਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਯਾਦ 'ਚ ਜੁੜੇ ਆ। ਝੜੀ ਝੁੜੀ ਅੱਗੇ ਕੀ ਆਂਦੀ ਖਾਲਸੇ ਨੂੰ, ਉਹਨਾਂ ਨੂੰ ਆਪਾਂ ਸ਼ਰਧਾ ਦੇ ਜਿਹੜੇ ਆ ਨਤਮਸਤਕ ਹੋ ਰਹੇ ਆ। ਉਹਨਾਂ ਨੂੰ ਜਿੰਨੀ ਵੀ ਆਪਾਂ ਚਰਨ ਬੰਦਨਾ ਕਰ ਲਈ ਓਨੀ ਥੋੜ੍ਹੀ ਆ। ਉਹਦੇ ਲਈ ਭਾਵੇਂ ਆ ਝੜੀ ਤੇ ਕੋਈ ਗੱਲ ਨਹੀਂ, ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦੇ ਅੰਦਰ ਦਰਜ ਹੈ, ਪਾਲਾ ਕੱਕਰ ਬਰਫ ਵਰਸੇ ਭੀ ਗੁਰਸਿੱਖ ਗੁਰ ਦੇਖਣ ਜਾਈ। ਗੁਰੂ ਦੇ ਚਰਨਾਂ ਦੇ ਵਿੱਚ ਭਾਵੇਂ ਜਦੋਂ ਨਤਮਸਤਕ ਹੋਣਾ ਵਾ, ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਨਾਲ ਆਪਾਂ ਹੁਣ ਚਰਨ ਬੰਦਨਾ ਕਰਨੀ ਆ, ਉਹਦੇ ਲਈ ਭਾਵੇਂ ਕੱਕਰ ਪਾਲਾ ਬਰਫਾਂ ਕੋਈ ਵੀ ਵਰਸਦਾ ਰਵੇ, ਇਹ ਖਾਲਸਾ ਤਿਆਰ ਬਰ ਤਿਆਰ ਹੈ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ 1704 ਦੇ ਵਿੱਚ ਇਹ ਦਰਸਾਤਾ ਸੀ, ਆਨੰਦਗੜ੍ਹ ਦੇ ਕਿਲ੍ਹੇ ਨੂੰ ਛੱਡ ਕੇ ਵਰ੍ਹਦੇ ਹੋਏ ਮੀਂਹ ਦੇ ਵਿੱਚ ਸਰਸਾ ਪਾਰ ਕੀਤੀ ਸੀ। ਤੇ ਜੇ ਸਤਿਗੁਰੂ ਜੀ ਜਿਹੜੇ ਆਪਣਾ ਜਿੰਨਾ ਕਦਮਾਂ ਤੇ ਸਤਿਗੁਰੂ ਜੀ ਚੱਲ ਕੇ ਤੇ ਖਾਲਸਾ ਉਹਨਾਂ ਦੇ ਪਿੱਛੇ ਹੀ ਜਾਏਗਾ। ਕਿੰਨੇ ਵੀ ਆਂਧੀ ਤੂਫਾਨ ਕੁਛ ਵੀ ਆ ਜੇ, ਖਾਲਸਾ ਤਿਆਰ ਬਰ ਤਿਆਰ ਹੀ ਰਹੂਗਾ।